ਚੋਲਦੇ ਜਨਾ ਭਜਨ ਦੇ ਸ਼ੁਰੂ ਉਤਰਾ ਨਹੀਂ ਲੱਗੇ ਲੱਗੇ ਕੈਪ ਕਰਨ ਮੋਬਾਈਲ ਰੱਖ ਮੋਬਾਈਲ ਤੇ ਬਿਣਾ ਕਰ ਉਹ ਵੀਡੀਓ ਬਣਾਉਂਦੇ ਆ ਵਾ ਜੋੜੀ ਗੇੜ ਪੂਰੇ ਦਾ ਦੰਤ ਲੱਗ ਗਿਆ। ਇਹੋ ਜਿਹੇ ਇਹ ਦੋ ਜਿਹੜਾ। ਤ੍ਰਿਕੰਠਾ ਸਰੀਰ ਮਰਾ। ਕਵਰ ਕਰ। ਸਿਪਰਾ ਬੋ। ਬਹੁਤ ਵਧੀਆ ਲੱਗ ਰਿਹਾ। ਬਹੁਤ ਵਧੀਆ ਨਹੀਂ ਜਾਈ। ਆਖੇ। ਦੇਖੋ ਲੋ। ਦਮਾਂ ਲਾਉਂਦੇ। ਜੀ। ਹਾਂ। ਇਹ ਕੀ ਹੈ?

maar die minnaar die is het halen voor die hele अच्छा मानती हो तुम

ਉਹ ਤੁਸੀਂ ਨਿਕਲ ਜਾਈਂ ਆਹ ਸਾਡੇ ਭਾਗੀਆਂ ਦੀ ਗਵਾਹ ਕਰਾਓ ਜੀ ਚਾਲ ਲਓ ਜੀ ਪਹਿਲਾਂ ਅਜੇ ਜੀ ਅਜੇ ਗਵਾਹ ਆਇਆ ਚਾਲ ਲਓ ਜੀ ਚਾਲ ਲਓ ਸਰਪਤ ਯਾਦ ਹੈ ਜੀ ਗਵਾਹ ਆਪਰੇ ਚੱਲ ਕੇ ਆਏ ਪਤੀ ਦੇ ਬੰਦੇ ਇਹ ਦੇਖੋ ਇਹ ਮੇਰਾ ਪਰਿਵਾਰ ਆ ਜੀ ਮੈਂ ਜਦੋਂ ਪਰਿਵਾਰ ਦੇ ਵਿੱਚ ਹੋਈ ਏ ਤੇ ਕੋਸ਼ਿਸ਼ ਹੁੰਦੀ ਆ ਵੀ ਪਰਿਵਾਰ ਨੂੰ ਪਰਿਵਾਰ ਵਰਗਾ ਮਹਿਸੂਸ ਹੋਵੇ ਸੋ ਅੱਜ ਮੈਂ ਦਰਸ਼ਨ ਕਰਨ ਆਇਆ ਸੀ ਸਾਰਿਆਂ ਦੇ ਮਿਲਿਆ ਔਰ ਮਿਲ ਕੇ ਆਪਣੀ ਹਾਜ਼ਰੀ ਵੀ ਲਵਾਈ ਆ ਔਰ ਬੇਨਤੀ ਵੀ ਕੀਤੀ ਕਿ ਯਾਰਾਂ ਨੂੰ ਵੀ ਤਗੜੇ ਹੋ ਕੇ ਹੁਣ ਸਾਥ ਦੇ ਦਿਓ ਸੋ ਮੈਨੂੰ ਇੰਨਾ ਕੁ ਪਤਾ ਹੈ ਕਿ ਲੋਕ ਜਿਹੜੇ ਤਿਆਬ ਨੇ ਔਰ ਇਸ ਵਰ ਵੱਖਰਾ ਜਿਹੜਾ ਇਨਕਲਾਬ ਲੰਗਾ ਹੈ ক্রিকেট ਹਾਂ ਇਹ ਨੌਜਵਾਨ ਵੀ ਸਾਡੇ ক্রিকেট ਖੇਡ ਰਹੇ ਸੀ ਕਿਉਂਕਿ ਮੇਰਾ ਇੱਕ ਸ਼ੌਂਕ ਆ ਸਾਡੇ ਇੱਥੇ ਇੱਕ ਜਗ੍ਹਾ ਸੀ ਉੱਥੇ ਕੂੜੇ ਦਾ ਢੇਰ ਲੱਗਾ ਸੀ ਹੁਣ ਮੇਰੀ ਕੋਸ਼ਿਸ਼ ਇਹ ਆ ਵੀ ਉਹਨੂੰ ਉੱਥੇ ਇੰਡੋਰ ਜਿਹੜਾ ਛੋਟਾ ਸਟੇਡੀਅਮ ਕ੍ਰਿਕਟ ਦਾ ਜਿਹੜਾ ਉਹਨੂੰ ਕਵਰ ਕਰਕੇ ਦਈਏ ਤਾਂ ਜੋ ਕਿ ਸਾਡੇ ਬੱਚੇ ਸਾਡੇ ਨੌਜਵਾਨ ਜੇ ਰਾਤ ਵੀ ਹੋਵੇ ਉੱਥੇ ਲਾਈਟਾਂ ਦਾ ਪ੍ਰਬੰਧ ਹੋਵੇ ਆਪਣੇ ਮੈਚ ਜਿਹੜੇ ਲਗਾ ਸਕਦੇ ਹੋ ਜੀ ਓਵਰ ਆਲ ਸੀਜ਼ਨ ਦੀ ਗੱਲ ਕੀਤੀ ਜਾਵੇ ਮੁਕਾਬਲਾ ਕਿਦਣਾ ਦੇਖਦੇ ਪਏ ਦੇਖੋ ਮੁਕਾਬਲਾ ਜਿਹੜਾ ਲੋਕ ਤੈਅ ਕਰਦੇ ਨੇ ਸੰਗਤ ਤੈਅ ਕਰਦੀ ਆ ਕਿਉਂਕਿ ਲੋਕਚੋਣ ਤੇ ਲੀਡਰ ਆਸਤੇ ਆ ਲੋਕਚੋਣ ਤੇ ਲੀਡਰ ਫਰਸਤੇ ਮੈਂ ਤੁਹਾਨੂੰ ਦੱਸਣਾ ਚਾਹਣਾ ਜਿਹੜਾ ਮੁਕਾਬਲਾ ਇਹ ਇੱਕ ਤਰੀਕ ਨੂੰ ਪਤਾ ਜਿਹੜਾ ਲੋਕਾਂ ਨੇ ਵੋਟਾਂ ਪਾ ਕੇ ਦੱਸ ਦੇਣੀ ਤੇ 4 ਤਰੀਕ ਨੂੰ ਨਤੀਜਾ ਆ ਜਾਣਾ ਪਰ ਇਸ ਵਾਰ ਕਿਉਂਕਿ ਲੀਡਰ ਵੇਖ ਲੇ ਐਕਟਰ ਵੀ ਵੇਖ ਲੇ ਹੁਣ ਚਾਹੁੰਦੇ ਨੇ ਆਮ ਕਰਾਂ ਦੇ ਪਰਿਵਾਰ ਦੇ ਜੀ ਆਨ ਮੌਕਾ ਦਿੱਤਾ ਜਾਣਾ ਕਮਲ ਜੀ ਜਿਹੜੇ ਆ ਓਵਰਆਲ ਜਿਹੜੇ ਚਾਉਂਦੇ ਆ ਦੇਖੋ ਜੀ ਇਹਦਾ ਮਤਲਬ ਫਿਰ ਆਮ ਆਦਮੀ ਪਾਰਟੀ ਦਾ ਡਰ ਤੇ ਜ਼ੋਰ ਤੇ ਫਿਰ ਹੈ ਹੀ ਨਾ ਸੋ ਮੈਂ ਆ ਪਾਰਟੀਆਂ ਦੇ ਹਰ ਇੱਕ ਲੀਡਰ ਦਾ ਆਪੋ ਆਪਣਾ ਨੈਤਿਕ ਫਰਜ਼ ਵੀ ਹੈ ਹਰ ਕੋਈ ਬੰਦਾ ਜੋੜਨੋਂ ਹੁੰਦਾ ਵੀ ਹੈ ਔਰ ਦੇਖੋ ਇਹ ਤੇ ਉਹਨਾਂ ਦਾ ਹੁਣ ਪਾਰਟੀ ਦਾ ਮਸਲਾ ਆਉਂਦੇ ਆ ਤੇ ਹੁਣ ਜੀ ਹੈ ਨਾ ਠੀਕ ਹੈ ਕੀ ਫਰਕ ਲੱਗਦਾ ਜੀ ਬਾਈਚਾਂ ਸਿਟੀ ਦੇ ਵੱਡੇ ਲੀਡਰ ਆਉਂਦੇ ਆ ਹਮ ਕਿ ਲੋਕਾਂ ਦੇ ਬੰਨ ਕੇ ਪ੍ਰਭਾਵ ਦੇਖੋ ਮੈਂ ਤੁਹਾਨੂੰ ਦੱਸਦਾ ਪਹਿਲਾਂ ਗੱਲਾਂ ਹੁੰਦੀਆਂ ਸੀ ਜਿਹੜੀ ਸਿਆਸਤ ਆ ਰਾਜਨੀਤੀ ਆ ਰਾਜਨੀਤੀ ਹੁੰਦੀ ਕੰਮ ਦੀ ਠੀਕ ਆ ਹੁਣ ਚਿਹਰੇ ਤੇ ਵੱਡੇ ਵੱਡੇ ਚਿਹਰੇ ਤੇ ਸੰਨੀਦੋਲ ਵੀ ਵੇਖ ਹੀ ਲਿਆ ਉਹ ਤੋਂ ਵੱਡਾ ਚਿਹਰਾ ਤੇ ਨਹੀਂ ਕੋਈ ਸਟਾਰ ਸੀ ਸਟਾਰ ਪ੍ਰਚਾਰਕ ਸੀ ਔਰ ਐਕਟਰ ਸੀ ਪਰ ਕੰਮ ਕੀ ਕੀਤਾ ਹੁਣ ਭੇਜਿਆ ਤੇ ਉਦੋਂ ਵੀ ਬੀਜੇਪੀ ਨਹੀਂ ਸੀ ਟਿਕਟ ਤੇ ਇਹਨਾਂ ਨੇ ਦਿੱਤੀ ਪਰ ਜਿਹੜਾ ਧੋਖਾ ਹੋਇਆ ਉਹ ਕਿੰਨਾ ਨਾ ਹੋਇਆ ਸਾਡੇ ਲੋਕਾਂ ਨੇ ਸਾਡੇ ਗਰਦਾਸਪੁਰੀਆਂ ਨੇ ਸੋ ਇਸ ਵਾਰ ਲੋਕ ਜਿਹੜੇ ਨੇ ਕੰਮ ਨੂੰ ਵੋਟ ਪਾਉਣਗੇ ਔਰ ਲੋਕ ਚਾਹੁੰਦੇ ਨੇ ਵੀ ਯਾਰ ਜਿਹਦੇ ਕੋ ਅਪਰੋਚ ਛੇਤੀ ਜਿਹੜਾ ਬੰਦਾ ਸਾਡੇ ਨਾਲ ਗੱਲ ਕਰਦਾ ਜਿਹੜਾ ਬੰਦਾ ਸਾਡੇ ਨਾਲ ਕੰਮ ਕਰਦਾ ਆਪਾਂ ਉਹਨੂੰ ਜਿਹੜਾ ਵਾ ਉਹਨੂੰ ਤਰਜੀਹ ਦੇਈਏ ਕੁਝ ਫੋਟੋਆਂ ਵਾਇਰਲ ਹੋਈਆਂ ਤੁਹਾਡੀਆਂ ਜਿਹਦੇ ਚ ਬੀਤੇ ਦਿਨ ਤੁਸੀਂ ਲਵ ਕੁਸ਼ ਸ਼ਾਮ ਤੇ ਮੀਟਿੰਗ ਕਰਕੇ ਆਏ ਉੱਥੇ ਔਰਤਾਂ ਬੱਚੇ ਹਮਨ ਸ਼ੇਸ਼ ਸੰਚਾਰਿਕਲ ਸੀ ਦੇ ਸੇਤ ਤੋਂ ਦੋ ਹੱਥ ਰੱਖਦੇ ਮਠਾ ਚੁੰਮਦੇ ਆ ਜੱਫੀ ਪਾਉਂਦੇ ਹਮ ਕਿਸ ਤਰ੍ਹਾਂ ਦਾ ਪਿਆਰ ਕਿਸ ਤਰ੍ਹਾਂ ਦਾ ਸੱਤ ਮੈਨੂੰ ਖੁਸ਼ੀ ਇਸ ਗੱਲ ਦੀ ਆ ਲੋਕ ਜਿੱਤਣ ਤੋਂ ਬਾਅਦ ਆਪਣੇ ਹਵਾਚ ਹੋ ਜਾਂਦੇ ਮੈਂ ਜਿੱਤਣ ਤੋਂ ਬਾਅਦ ਅੱਜ ਵੀ ਮੈਨੂੰ ਕੋਈ ਐਮਐਲਏ ਕੱਟ ਕਹਿੰਦਾ ਐਮਐਲਏ ਨਹੀਂ ਕਹਿੰਦਾ ਮੈਨੂੰ ਅੱਜ ਵੀ ਮੇਰੀਆਂ ਮਾਵਾਂ ਪੈਣਾ ਮੇਰੇ ਬਜ਼ੁਰਗ ਸ਼ਹਿਰੀ ਕਹਿ ਕੇ ਬੁਲਾਉਂਦੇ ਨੇ ਸੋ ਉਹਨਾਂ ਨੂੰ ਆਪਣਾ ਪਾਉਂਦਾ ਜਿਹੜਾ ਨਾਲ ਲੈਂਦਾ ਨਾ ਉਹ ਉਹਦੇ ਵਿੱਚ ਆਪਣਾ ਪੰਚ ਚੱਲਦਾ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਵੀ ਜਿਹੜਾ ਮੈਨੂੰ ਇੰਨਾ ਪਿਆਰ ਸਤਿਕਾਰ ਇਹ ਚੀਜ਼ਾਂ ਮੁੱਲ ਨਹੀਂ ਮਿਲਦੀਆਂ ਇਹ ਚੀਜ਼ਾਂ ਵਾਸਤੇ ਇਹ ਤੁਹਾਡੀ ਨੀਅਤ ਸਾਫ਼ ਹੋਣੀ ਚਾਹੀਦੀ ਹੈ ਮਿਹਨਤ ਕਰਨੀ ਚਾਹੀਦੀ ਹੈ ਔਰ ਲੋਕ ਤੁਹਾਨੂੰ ਆਪ ਹਾਜ਼ਰ ਨਜ਼ਰ ਰੋਕੇ Thank you. Thank you.